ਆਪਣੀ ਚੈੱਕ ਕਰਾਈ ਵੀ ਆ?
ਜਿਹੜੇ ਮਰਜ਼ੀ ਕਰਾਓ, ਖੁੱਲੀ ਛੁੱਟੀ ਹੈ।
ਅਗਲਾ ਚੈੱਕ ਕਰਵਾ ਦਾ।
ਹਾਂ।
ਲਓ ਭਰਾ, ਚੈੱਕ ਕਰ ਸਕਦੇ ਹੋ। ਠੀਕ ਹੈ ਜੀ। ਤੇ ਹਾਂਜੀ ਭੈਣ ਜੀ, ਦੂਜੀ ਨੰਬਰ ਤੇ ਦੱਸੋ ਜੀ ਜਾਣਕਾਰੀ।
ਦੂਜੀ ਵੀਰੇ 5 ਲੀਟਰ ਦੁੱਧ ਹੈ।
ਹਾਂਜੀ।
ਤੇ
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਉਗੋਕੇ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਭੈਣ ਕੋਲ ਵੀਡੀਓ ਬਣਾ ਰਹੇ ਹਾਂ ਜੀ ਆਪਾਂ ਉੱਗੋ। ਠੀਕ ਹੈ ਜੀ। 10 ਗਾਵਾਂ ਭੈਣ ਕੋਲ। ਠੀਕ ਹੈ ਜੀ। ਵੱਧ ਜਾਣਕਾਰੀ ਲਵਾਂਗੇ ਆਪਾਂ ਭੈਣ ਜੀ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਹਾਂ ਆਪਾਂ ਭੈਣ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਭੈਣ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਭੈਣ ਜੀ?
ਨਾਮ ਬਾਈ ਨਿਰਮਲ ਕੌਰ, ਪਿੰਡ ਉਗੋਕੇ, ਜ਼ਿਲ੍ਹਾ ਬਰਨਾਲਾ।
ਠੀਕ ਆ। ਹਾਂਜੀ ਭੈਣ, ਆਪਣੇ ਕੋਲ ਗਾਵਾਂ ਕਿੰਨੇ ਟੋਟਲ ਅੱਜ?
ਆਪਣੇ ਕੋਲ 10 ਗਾਈਆਂ ਵੀਰੇ।
ਠੀਕ ਆ। ਹਾਂਜੀ ਭੈਣ ਜੀ, ਪਹਿਲੇ ਸਿਰੇ ਵਾਲੀ ਦੱਸੋ ਡਿਟੇਲ ਜਾਣਕਾਰੀ।
ਇਹ ਵੀਰੇ 10 ਲੀਟਰ ਦੁੱਧ ਦਿੰਦੀ ਹੈ।
ਹਾਂਜੀ।
ਫਾਰਮ ਚੋਂ ਆਈ ਵੀ ਵੱਛੀ ਆ।
ਹਾਂਜੀ।
3.5 ਮਹੀਨਿਆਂ ਦੀ ਚੈੱਕ ਪਾਸ ਹੈ।
3.5 ਮਹੀਨਿਆਂ ਦੀ ਚੈੱਕ ਪਾਸ।
ਹਾਂ ਬਾਈ।
ਮਾੜਾ ਇਧਰ ਨੂੰ ਸਾਈਡ ਤੇ ਮਾੜਾ ਲੇਵਾ ਵੀ ਦਿਖਾ ਦੀ ਬਸ। ਲਓ ਜੀ, ਚੈੱਕ ਕਰ ਸਕਦੇ ਹੋ ਭਰਾ। ਲਓ ਜੀ, ਇਹਦਾ ਭੈਣ ਜੀ ਰੇਟ ਕੀ ਹੈ ਜੀ?
ਇਹਦਾ ਰੇਟ 51,000 ਹੈ ਬਾਈ।
ਇਹ ਕਿੰਨੇ ਟਾਈਮ ਦੀ ਚੈੱਕ ਕਰਾਇਆ ਦੱਸਿਆ ਸੀ ਦੁਬਾਰਾ?
3.5 ਮਹੀਨਿਆਂ ਦੀ ਚੈੱਕ ਪਾਸ ਹੈ।
ਆਪਣੀ ਚੈੱਕ ਕਰਾਈ ਵੀ ਆ?
ਜਿਹੜੇ ਮਰਜ਼ੀ ਕਰਾਓ, ਖੁੱਲੀ ਛੁੱਟੀ ਹੈ।
ਅਗਲਾ ਚੈੱਕ ਕਰਵਾ ਦਾ।
ਹਾਂ।
ਲਓ ਭਰਾ, ਚੈੱਕ ਕਰ ਸਕਦੇ ਹੋ। ਠੀਕ ਹੈ ਜੀ। ਤੇ ਹਾਂਜੀ ਭੈਣ ਜੀ, ਦੂਜੀ ਨੰਬਰ ਤੇ ਦੱਸੋ ਜੀ ਜਾਣਕਾਰੀ।
ਦੂਜੀ ਵੀਰੇ 5 ਲੀਟਰ ਦੁੱਧ ਹੈ।
ਹਾਂਜੀ।
ਤੇ ਇਹਨੂੰ ਪੰਜਵਾਂ ਮਹੀਨਾ ਗੱਭਣ ਨੂੰ ਲੱਗਿਆ ਹੋਇਆ।
ਠੀਕ ਆ। 5 ਲੀਟਰ ਦੁੱਧ ਆ ਤੇ ਪੰਜਵਾਂ ਮਹੀਨਾ ਨੂੰ ਗੱਭਣ ਨੂੰ ਲੱਗਾ, ਤੋਕੜ ਗੱਭਣ ਭਰਾਵਾ ਦੋਨੇ। ਜੇ ਕਿਸੇ ਨੂੰ ਜ਼ਰੂਰਤ ਹੋਈ ਤਾਂ ਭੈਣ ਜੀ ਨਾਲ ਜ਼ਰੂਰ ਕਨੈਕਟ ਔਰ ਵੀਡੀਓ ਮੰਗਵਾ ਸਕਦੇ ਹੋ, ਬਾਕੀ ਦੇਖ ਸਕਦੇ ਹੋ। ਠੀਕ ਹੈ ਜੀ। ਰੇਟ ਇਹਦਾ?
ਰੇਟ ਵੀਰੇ ਇਹਦਾ 26,000 ਰੁਪਏ।
ਰੇਟ 26,000। ਠੀਕ ਹੈ ਜੀ। ਹਾਂਜੀ ਭੈਣ, ਤਿੰਨ ਨੰਬਰ ਦੱਸੋ ਜੀ।
ਇਹ ਵੀਰੇ 3.5 ਮਹੀਨੇ ਦੀ ਚੈੱਕ ਪਾਸ ਹੈ।
ਹਾਂਜੀ।
4 ਲੀਟਰ ਦੁੱਧ ਹੈ ਥੱਲੇ।
ਠੀਕ ਆ। ਸਾਢੇ
3.5 ਮਹੀਨੇ ਦੀ ਚੈੱਕ ਪਾਸ ਹੈ।
ਸਾਢੇ ਤਿੰਨ ਮਹੀਨਿਆਂ ਦੀ ਚੈੱਕ ਪਾਸ, ਪਹਿਲੇ ਸੂਏ ਸੂਈ ਦੀ ਆ, ਦੁੱਧ 4 ਲੀਟਰ।
ਪਹਿਲੇ ਸੂਈ ਹੋਈ ਵੀ ਹਾਂ। ਹਾਂ ਵੀਰੇ।
ਲੋ ਭਰਾ, ਚੈੱਕ ਕਰ ਸਕਦੇ ਹੋ, ਤਿੰਨ ਨੰਬਰ, ਇਹ ਤਿੰਨੇ ਗਾਵਾਂ ਤੋਕੜ ਗੱਭਣ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਭੈਣ ਜੀ, 4 ਨੰਬਰ ਬਾਰੇ ਦੱਸੋ ਜੀ।
ਇਹ ਵੀਰੇ ਗੱਭਣ ਨਹੀਂ ਹੈਗੀ, ਸ਼ਾਇਦ ਪੁੱਛੀ ਨਹੀਂ, ਗੱਭਣ ਨਾ ਹੀ ਮੰਨ ਤੂੰ ਇਹਨੂੰ।
ਹਾਂਜੀ। ਠੀਕ ਆ।
ਤੇ ਰੇਟ ਹੈਗਾ ਤਾਂ 32,000 ਰੁਪਏ।
ਰੇਟ 32,000 ਤੇ ਦੁੱਧ?
ਦੁੱਧ ਵੀਰੇ ਹੋਊਗਾ 8 ਕਿਲੋ ਦੇ ਕਰੀਬ।
8 ਲੀਟਰ ਦੁੱਧ। ਲੋ ਭਰਾ, ਚੈੱਕ ਕਰ ਸਕਦੇ ਹੋ, ਚੈੱਕ ਤੇ ਤਸੱਲੀ ਕਰ ਸਕਦੇ ਹੋ ਭਰਾ ਆ ਕੇ ਵੀ। ਤੇ ਲਓ ਜੀ, ਰੇਟ ਭੈਣ ਜੀ ਦਾ?
ਇਹ ਤਾਂ 32 ਦੇ 30,000 ਦੇ ਦਾਂਗੇ ਬਾਈ।
32 33,000, 33,000। ਹਾਂਜੀ, 5 ਨੰਬਰ ਦਾ ਜੀ।
ਜਿਵੇਂ ਇਹ ਵੀਰੇ ਰੇਟ ਦਾ 35,000 ਰੁਪਏ।
ਹਾਂਜੀ।
ਦੁੱਧ ਦੇ ਥੱਲੇ ਹੋਊਗਾ ਦਾ 12 ਕਿਲੋ ਹੋਊ।
ਦੁੱਧ 12 ਲੀਟਰ ਤੇ ਰੇਟ 35।
ਹਾਂ। ਹਾਂ ਵੀਰੇ।
ਤੇ ਟੀਕਾ ਟੂਕਾ ਭੈਣੇ ਦੇ?
ਟੀਕਾ ਨਹੀਂ ਭਰਾਇਆ ਵੀਰੇ।
ਠੀਕ ਆ।
ਪਿੱਛੇ ਤੋਂ ਇਹ ਆਪਾਂ ਪੁੱਛਿਆ ਹੀ ਨਹੀਂ।
ਠੀਕ ਆ, ਲਓ ਜੀ, ਇਹ ਹੈਗੀ 6 ਨੰਬਰ। ਹਾਂਜੀ ਭੈਣ ਜੀ, 7 ਨੰਬਰ।
ਇਹਦਾ ਵੀ ਰੇਟ 35,000 ਹੈ ਵੀਰੇ।
ਹਾਂਜੀ।
ਇਹਦੇ ਮੂਹਰੇ ਥਾਂ 'ਚ ਪੰਜ ਚਾਰ ਧਾਰਾਂ ਘੱਟ ਨੇ, ਅੱਧਾ ਥਣ ਮੰਨ ਲਓ।
ਠੀਕ ਆ।
ਤੇ ਊਂ ਚਵਾਈ ਸੈੱਟ, ਇਹ ਦੁੱਧ 14 ਕਿਲੋ ਹੈ।
ਦੁੱਧ 14 ਲੀਟਰ। ਤੇ ਰੇਟ ਆ ਜਮਾ?
ਹਾਂ, 35,000 ਵੀਰੇ।
ਰੇਟ 35, ਇਹਦਾ ਰੇਟ 35। ਪਰ ਰੇਟ ਕੱਦ ਕੁੱਦ ਵੱਡਾ ਸੁਖਨਾ ਕਰਮ ਵਾਲੀ ਦਾ ਸੋਹਣਾ। ਠੀਕ ਹੈ ਜੀ। ਹਾਂਜੀ ਭੈਣ ਜੀ, ਅਗਲੀ ਗਾਂ ਦੱਸੋ ਜੀ।
ਇਹ ਵੀਰੇ 26,000 ਦੀ ਦੇ ਦਾਂਗੇ, 9 ਕਿਲੋ ਦੁੱਧ ਹੈ।
ਠੀਕ ਹੈ ਜੀ। ਲਓ ਜੀ, ਚੈੱਕ ਕਰ ਸਕਦੇ ਹੋ, 26,000, 9 ਕਿਲੋ ਦੁੱਧ। ਠੀਕ ਹੈ ਜੀ। ਹਾਂਜੀ ਭੈਣ ਜੀ, 8 ਨੰਬਰ ਨੂੰ ਦੱਸੋ ਜਾਣਕਾਰੀ।
ਇਹ ਵੀਰੇ 10 ਕਿਲੋ ਦੁੱਧ ਦਿੰਦੀ ਹੈ।
ਹਾਂਜੀ।
ਤਾਜੀ ਸੂਈ ਆ, ਬੱਚਾ ਇਹਦਾ।
ਇਹ ਬੱਚਾ ਜੀ ਦਾ।
ਸੀਲ ਠੰਡੀ ਹੈ ਵਧੀਆ।
ਠੀਕ ਆ। ਲਓ ਜੀ, ਰੇਟ ਭੈਣ ਜੀ ਦਾ?
ਰੇਟ ਬਾਈ ਇਹਦਾ ਦੇ ਦਾਂਗੇ, ਇਹ 32 ਦੇ ਦਾਂਗੇ।
32,000 ਰੁਪਏ ਦੀ। ਠੀਕ ਹੈ ਜੀ। ਇਹ ਕਿਹੜੀ ਸਾਹੀਵਾਲ ਚ ਆ ਗਈ?
ਹਾਂ, ਰਾਠੀ ਜੀ ਬਾਈ, ਹਾਂ।
ਹਾਂ ਹਾਂ ਹਾਂ। 9 ਨੰਬਰ ਦਾ ਜੀ?
ਇਹ ਵੀਰੇ 8 ਕਿਲੋ ਦੁੱਧ ਦਿੰਦੀ ਹੈ, ਦੋ ਟੀਕੇ ਭਰਾਏ ਨੇ, ਪਈ ਭਰਾਏ ਨੇ ਇਹਦੇ।
ਠੀਕ ਆ।
ਚੌਥੇ ਪੰਜਵੇਂ ਭਰਾਏ ਨੇ ਹਜੇ।
ਠੀਕ ਆ।
ਤੇ ਇਹਦਾ ਰੇਟ ਵੀ ਹੈਗਾ 30,000 ਰੁਪਈਆ।
ਇਹਦਾ ਰੇਟ 30,000।
ਐ ਤਾਂ ਮਾਣ ਤਾਨ ਕਰਾਂਗੇ ਜਦੋਂ ਕੋਈ ਆਊ।
ਠੀਕ ਆ।
ਬੰਦਾ ਦੰਦਾ ਦੇਖ ਲਾਂਗੇ।
ਜੇ ਭੈਣ ਜੀ ਕੋਈ ਦੂਰੋਂ ਚੱਲ ਕੇ ਆਉਣਾ, ਰਹਿਣ ਦਾ ਪ੍ਰਬੰਧ ਇੱਥੇ ਹੈਗਾ?
ਕੋਈ ਗੱਲ ਨਹੀਂ ਵੀਰੇ।
ਠੀਕ ਆ, ਇੱਥੇ ਭਾਈ ਰਹਿਣ ਦਾ ਵੀ ਪ੍ਰਬੰਧ ਹੈਗਾ ਤੇ ਜੇ ਕਿਸੇ ਨੇ ਰੋਟੀ ਪਾਣੀ ਸਭ ਕੁਝ ਮਿਲੂ ਤੇ ਚੈੱਕ ਕਰ ਲੈ, ਦੋ ਡੰਗ ਚੋ ਕੇ ਤਸੱਲੀ ਕਰਕੇ ਲਿਜਾ ਸਕਦੇ ਭਰਾ। ਪਿੰਡ ਉਗੋਕੇ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ, ਕਿਉਂਕਿ ਤੋਰਨ ਵਾਲਾ ਬਾਈ ਆਪਣੇ ਕੋਲ ਹੈ ਨਹੀਂ ਸੀ। ਭੈਣੇ, ਲੰਗ ਲੁੰਗ ਤਾਂ ਨਹੀਂ ਕੋਈ ਮਾਰਦੀ?
ਮਤ ਨਹੀਂ।
ਠੀਕ ਆ, ਕਿਉਂਕਿ ਤੋਰਨ ਵਾਲਾ ਕੋਈ ਆਪਣੇ ਕੋਲ ਇੱਥੇ ਹੈ ਨਹੀਂ ਸੀ, ਇਸ ਕਰਕੇ ਆਪਾਂ ਕਿਉਂਕਿ ਜ਼ਿਆਦਾ ਪਸ਼ੂ ਹੋ ਜਾਂਦੇ ਆ, 10 ਪਸ਼ੂ ਆ, 10 ਚੋਂ ਥੋੜ੍ਹਾ ਜਿਹਾ ਔਖਾ ਹੋ ਜਾਂਦਾ। ਇਹ ਤਿੰਨੇ ਤੋਕੜ ਗੱਭਣ। ਬਾਕੀ ਤੁਹਾਨੂੰ ਭੈਣ ਜੀ ਨੇ ਡਿਟੇਲ ਦੱਸੀ ਵੀ ਆ, ਰੇਟ ਵੀ ਭੈਣ ਜੀ ਦਾ ਰੇਟ ਜਾਇਜ਼ ਹੁੰਦਾ ਦੱਸਿਆ ਵਾ ਵੀਡੀਓ 'ਚ ਹਨਾ। ਤੇ ਬਾਕੀ ਚੈੱਕ ਤੇ ਤਸੱਲੀ ਭਰਾ ਤੁਸੀਂ ਆਪ ਕਰਨੀ ਆ, ਕਿਉਂਕਿ ਭੈਣ ਦਾ ਵੀ ਵਪਾਰ ਦਾ ਕੰਮ ਆ। ਠੀਕ ਹੈ ਜੀ। ਹਾਂਜੀ ਭੈਣ ਜੀ, 10 ਨੰਬਰ ਵਾਲੀ, 10 ਨੰਬਰ ਵਾਲੀ।
ਇਹ 10 ਨੰਬਰ ਆਈ ਵੀਰੇ, ਦੁੱਧ ਦਿੰਦੀ ਸੀ 18 ਕਿਲੋ।
ਹਾਂਜੀ।
ਇਹਨੂੰ ਥੋੜਾ ਬੁਖਾਰ ਹੋ ਗਿਆ ਸੀਗਾ।
ਓਕੇ।
ਤੇ ਤਾਂ ਅੱਡ ਜਵਲ ਰੱਖੀ, ਹਾਂ।
ਠੀਕ ਆ, ਠੀਕ ਆ। ਲਓ ਠੀਕ ਹੈ ਜੀ। ਇਹ ਬੁਖਾਰ ਹੋਇਆ ਸੀ ਤਾਂ ਕਰਕੇ ਭੈਣ ਜੀ ਕਹਿੰਦੇ ਅੱਡ ਬੰਨ੍ਹੀ ਵੀ ਆ। ਠੀਕ ਹੈ ਨਾ, ਆਹ ਚੈੱਕ ਕਰ ਸਕਦੇ ਹੋ, ਉਹਨਾਂ 'ਚ ਜਿਹੜੀ ਮਰਜ਼ੀ ਇਫੈਕਟ ਆਉਂਦੀ ਆ ਤਾਂ ਭੈਣ ਜੀ ਨਾਲ ਜ਼ਰੂਰ ਕੰਟੈਕਟ ਕਰੋ। ਠੀਕ ਹੈ ਜੀ।
ਹੱਥ ਵਜੇ ਦਾ ਨਾ ਵੀਰੇ, ਗਾਂ ਲਓ ਨਾ ਲਓ, ਹੱਥ ਵਜੇ ਦਾ ਧਾਰਾਂ ਵਾਲਾ ਬੰਦਾ ਜ਼ਰੂਰੀ ਚਾਹੀਦਾ ਸਾਨੂੰ।
ਹਾਂਜੀ। ਠੀਕ ਆ।
ਅਸੀਂ ਤਾਂ ਕਹਿੰਦੇ ਵੀ 10 ਟਾਈਮ ਜੋ, ਸਾਨੂੰ ਕੋਈ ਇਤਰਾਜ਼ ਨਹੀਂ।
ਠੀਕ ਆ। ਲਓ ਜੀ, ਭੈਣ ਜੀ ਕਹਿੰਦੇ ਚਾਹੇ 10 ਡੰਗ ਚੋਵੋ, ਕੋਈ ਟੈਨਸ਼ਨ ਹੀ ਨਹੀਂ। ਠੀਕ ਹੈ ਨਾ।
ਮੈਂ ਇਕੱਲੀ ਆ, ਮੈਨੂੰ ਥੋੜੀ ਮਦਦ ਮਿਲ ਜਾਂਦੀ ਨੇ ਨਾ।
ਠੀਕ ਹੈ ਜੀ, ਠੀਕ ਹੈ। ਸਹੀ ਗੱਲ ਹੈ, ਸਹੀ ਗੱਲ ਹੈ। ਫਿਰ ਔਖਾ ਹੋ ਜਾਂਦਾ ਹਨਾ।
ਹਾਂ।
ਤੇ ਲਓ ਜੀ, ਤੇ ਚੈੱਕ ਤੇ ਤਸੱਲੀ ਤੁਸੀਂ ਆਪ ਕਰਨੀ ਹੈ। ਭੈਣ ਦਾ ਵਪਾਰ ਦਾ ਕੰਮ ਆ, ਤੁਹਾਨੂੰ ਦੁਬਾਰੇ ਫੇਰ ਦੱਸਤਾ ਹਨਾ, ਭੈਣ ਵੀ ਲਿਆਉਂਦੀ ਹੈ ਪਿੰਡਾਂ ਚੋਂ, ਪਰ ਰੇਟ ਭੈਣ ਜੀ ਦੇ ਜਮਾਂ ਜਾਇਜ਼ ਹੁੰਦੇ ਆ, ਖਿੱਚਵੇਂ ਹੁੰਦੇ ਆ। ਤੇ ਤੁਹਾਨੂੰ ਪਤਾ ਹੀ ਹੈ, ਤੁਸੀਂ ਵੀ ਵੀਡੀਓ ਦੇਖਦੇ ਰਹਿੰਦੇ ਹੋ ਅੱਜ ਕੱਲ੍ਹ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.